ਵੀ ਐਚ ਆਰ ਢਾਬੇ ਲਾਗੇ ਐਕਸੀਡੈਂਟ ਹੋਇਆ ਮੋਟਰਸਾਈਕਲ ਤੇ ਸਕੂਟਰ ਦਾ। ਵਰਿੰਦਰ ਕੁਮਾਰ ਦੀ ਡੈੱਡ ਬੋਡੀ ਸਾਡੇ ਜਾਣ ਤੋਂ ਪਹਿਲਾਂ ਹੀ ਇਹਨਾਂ ਨੇ ਜਮ੍ਹਾਂ ਕਰਵਾ ਦਿੱਤੀ ਸੀ ਸਿਵਲ ਹਸਪਤਾਲ BALACHOR. ਕੱਲ੍ਹ ਮਿਤੀ ਤੀਹ ਤਿੰਨ ਔਰ ਜਨਾਬ ਮਿਲੀ ਸੀ ਥਾਣੇ ਵੀ ਐਚ ਆਰ ਢਾਬੇ ਲਾਗੇ ਐਕਸੀਡੈਂਟ ਹੋਇਆ ਮੋਟਰਸਾਈਕਲ ਤੇ ਸਕੂਟਰ ਦਾ।
ਜੀ। ਜੀ।
ਏਐਸਆਈ ਰਿਸ਼ਪਾਲ ਸਿੰਘ ਮੌਕੇ ਤੇ ਗਏ ਸੀਗੇ। ਜ਼ਖਮੀ ਚੈਰੀਟੇਬਲ ਹਸਪਤਾਲ ਗੜੀ ਦਾਖਲ ਸੀਗੇ, ਅਨਫਿਟ ਸੀਗੇ, ਬਿਆਨ ਦੇਣ ਦੇ ਫਿੱਟ ਨਹੀਂ ਸੀਗੇ। ਫਿਰ ਰਾਤ ਜਿਹੜਾ ਮੌਕੇ ਤੇ ਇੰਜਰਡ ਸੀਗਾ ਮੁੰਡਾ, ਕੀ ਨਾਂ ਸੀ ਉਹਦਾ, ਵਰਿੰਦਰ ਕੁਮਾਰ ਉਹਦੀ ਡੈੱਡ ਬੋਡੀ ਸਾਡੇ ਜਾਣ ਤੋਂ ਪਹਿਲਾਂ ਹੀ ਇਹਨਾਂ ਨੇ ਜਮ੍ਹਾਂ ਕਰਵਾ ਦਿੱਤੀ ਸੀ ਸਿਵਲ ਹਸਪਤਾਲ BALACHOR.
ਜੀ। ਜੀ।
ਤੇ ਅੱਜ ਫਿਰ ਉਹਦੀ ਕਾਰਵਾਈ ਕੀਤੀ ਹੈ ਜੀ, ਮੁਕੱਦਮਾ ਦਰਜ ਕਰਿਆ, ਮੁਕੱਦਮਾ ਨੰਬਰ ਅਠਾਰਾਂ ਅੰਡਰ ਸੈਕਸ਼ਨ ਦੋ ਸੌ ਉਨਾਸੀ, ਤਿੰਨ ਸੌ ਸੈਂਤੀ, ਚਾਰ ਸੌ ਸਤਾਈ, ਤਿੰਨ ਸੌ ਚਾਰ ਏ ਤੇ ਪੋਸਟਮਾਰਟਮ ਕਰਕੇ ਜਿਹੜੀ ਬੋਡੀ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ।
ਜੀ।
ਜਿਹੜਾ ਅਕਿਊਜ਼ਡ ਹੈਗਾ, ਉਹਦੇ ਵੀ ਸੱਟਾਂ ਲੱਗੀਆਂ, ਉਹ ਪੀਜੀ ਦਾਖਲ ਹੈ, ਉਹਦਾ ਮਿਲ ਕੇ ਉਹਦੀ ਵਰਸ਼ਨ ਲਈ ਜਾਊਗੀ।
ਜੀ। ਜੀ ਸਰ, ਸੂਤਰਾਂ ਮੁਤਾਬਕ ਪਤਾ ਚੱਲਿਆ ਕਿ ਜਿਹੜਾ ਐਕਟਿਵਾ ਸਵਾਰ ਸੀ, ਉਹਦੀ ਡਰਿੰਕ ਕੀਤੀ ਹੋਈ ਸੀ।
ਇਹਦੇ ਬਾਰੇ ਮੈਡੀਕਲ ਦੀ ਰਿਪੋਰਟ ਆਉਣੀ ਬਾਕੀ ਹੈ ਹਲੇ, ਆਉਣ ਤੇ ਜਿਹੜੀ ਵੀ ਗੱਲ ਹੋਈ ਸਾਹਮਣੇ ਦੱਸਾਂਗੇ।
ਜੀ। ਜੀ ਜੀ sir. Sir, F I R launch ਹੋ ਹੋ ਗਈ ਹੈ?
ਮੁਕੱਦਮਾ ਨੰਬਰ ਅਠਾਰਾਂ ਹੋ ਗਿਆ ਲਾਂਚ।
ਜੀ, ਕਿਹੜੀ ਕਿਹੜੀ ਧਾਰਾ ਲੱਗੀ ਸਰ?
ਦੋ ਸੌ ਉਨਾਸੀ, ਤਿੰਨ ਸੌ ਸੈਂਤੀ, ਤਿੰਨ ਸੌ ਅਠੱਤੀ, ਤਿੰਨ ਸੌ ਚਾਰ ਏ, ਚਾਰ ਸੌ ਸਤਾਈ ਆਈਪੀਸੀ ਤਹਿਤ ਮੁਕੱਦਮਾ ਦਰਜ ਕਰਿਆ, ਤਫਤੀਸ਼ ਜਾਰੀ ਹੈ।
ਸਰ, ਅੱਜ ਕੱਲ੍ਹ ਨੌਜਵਾਨ ਮੁੰਡੇ ਬਹੁਤ ਰਫ਼ਤਾਰ ਬਾਈਕ ਚਲਾਉਂਦੇ ਨੇ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਤਾਂ ਨਹੀਂ, ਸਲਾਹ ਹੀ ਦਿੱਤੀ ਜਾ ਸਕਦੀ, ਪਰ ਮਾਪਿਆਂ ਨੂੰ ਫਰਜ਼ ਬਣਦਾ ਬੱਚਿਆਂ ਨੂੰ ਸਮਝਾਇਆ ਜਾਵੇ ਕਿ ਐਚ ਆਰ ਢਾਬੇ ਲਾਗੇ ਐਕਸੀਡੈਂਟ ਹੋਇਆ ਮੋਟਰਸਾਈਕਲ ਤੇ ਸਕੂਟਰ ਦਾ।
ਜੀ।
ਵਰਿੰਦਰ ਕੁਮਾਰ ਦੀ ਡੈੱਡ ਬੋਡੀ ਸਾਡੇ ਜਾਣ ਤੋਂ ਪਹਿਲਾਂ ਹੀ ਇਹਨਾਂ ਨੇ ਜਮ੍ਹਾਂ ਕਰਵਾ ਦਿੱਤੀ ਸੀ ਸਿਵਲ ਹਸਪਤਾਲ BALACHOR. ਕੱਲ੍ਹ ਮਿਤੀ ਤੀਹ ਤਿੰਨ ਔਰ ਜਨਾਬ ਮਿਲੀ ਸੀ ਥਾਣੇ ਵੀ ਐਚ ਆਰ ਢਾਬੇ ਲਾਗੇ ਐਕਸੀਡੈਂਟ ਹੋਇਆ ਮੋਟਰਸਾਈਕਲ ਤੇ ਸਕੂਟਰ ਦਾ।
ਜੀ। ਜੀ।
ਏਐਸਆਈ ਰਿਸ਼ਪਾਲ ਸਿੰਘ ਮੌਕੇ ਤੇ ਗਏ ਸੀਗੇ। ਜ਼ਖਮੀ ਚੈਰੀਟੇਬਲ ਹਸਪਤਾਲ ਗੜੀ ਦਾਖਲ ਸੀਗੇ, ਅਨਫਿਟ ਸੀਗੇ, ਬਿਆਨ ਦੇਣ ਦੇ ਫਿੱਟ ਨਹੀਂ ਸੀਗੇ। ਫਿਰ ਰਾਤ ਜਿਹੜਾ ਮੌਕੇ ਤੇ ਇੰਜਰਡ ਸੀਗਾ ਮੁੰਡਾ, ਕੀ ਨਾਂ ਸੀ ਉਹਦਾ, ਵਰਿੰਦਰ ਕੁਮਾਰ, ਉਹਦੀ ਡੈੱਡ ਬੋਡੀ ਸਾਡੇ ਜਾਣ ਤੋਂ ਪਹਿਲਾਂ ਹੀ ਇਹਨਾਂ ਨੇ ਜਮ੍ਹਾਂ ਕਰਵਾ ਦਿੱਤੀ ਸੀ ਸਿਵਲ ਹਸਪਤਾਲ BALACHOR.
ਜੀ। ਜੀ।
ਤੇ ਅੱਜ ਫਿਰ ਉਹਦੀ ਕਾਰਵਾਈ ਕੀਤੀ ਹੈ ਜੀ, ਮੁਕੱਦਮਾ ਦਰਜ ਕਰਿਆ, ਮੁਕੱਦਮਾ ਨੰਬਰ ਅਠਾਰਾਂ ਅੰਡਰ ਸੈਕਸ਼ਨ ਦੋ ਸੌ ਉਨਾਸੀ, ਤਿੰਨ ਸੌ ਸੈਂਤੀ, ਚਾਰ ਸੌ ਸਤਾਈ, ਤਿੰਨ ਸੌ ਚਾਰ ਏ ਤੇ ਪੋਸਟਮਾਰਟਮ ਕਰਕੇ ਜਿਹੜੀ ਬੋਡੀ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ।
ਜੀ।
ਜਿਹੜਾ ਅਕਿਊਜ਼ਡ ਹੈਗਾ, ਉਹਦੇ ਵੀ ਸੱਟਾਂ ਲੱਗੀਆਂ, ਉਹ ਪੀਜੀ ਦਾਖਲ ਹੈ, ਉਹਦਾ ਮਿਲ ਕੇ ਉਹਦੀ ਵਰਸ਼ਨ ਲਈ ਜਾਊਗੀ।
ਜੀ। ਜੀ ਸਰ, ਸੂਤਰਾਂ ਮੁਤਾਬਕ ਪਤਾ ਚੱਲਿਆ ਕਿ ਜਿਹੜਾ ਐਕਟਿਵਾ ਸਵਾਰ ਸੀ, ਉਹਦੀ ਡਰਿੰਕ ਕੀਤੀ ਹੋਈ ਸੀ।
ਇਹਦੇ ਬਾਰੇ ਮੈਡੀਕਲ ਦੀ ਰਿਪੋਰਟ ਆਉਣੀ ਬਾਕੀ ਹੈ ਹਲੇ, ਆਉਣ ਤੇ ਜਿਹੜੀ ਵੀ ਗੱਲ ਹੋਈ ਸਾਹਮਣੇ ਦੱਸਾਂਗੇ।
ਜੀ। ਜੀ ਜੀ sir. Sir, F I R launch ਹੋ ਹੋ ਗਈ ਹੈ?
ਮੁਕੱਦਮਾ ਨੰਬਰ ਅਠਾਰਾਂ ਹੋ ਗਿਆ ਲਾਂਚ।
ਜੀ, ਕਿਹੜੀ ਕਿਹੜੀ ਧਾਰਾ ਲੱਗੀ ਸਰ?
ਅਹ ਦੋ ਸੌ ਉਨਾਸੀ, ਤਿੰਨ ਸੌ ਸੈਂਤੀ, ਤਿੰਨ ਸੌ ਅਠੱਤੀ, ਤਿੰਨ ਸੌ ਚਾਰ ਏ, ਚਾਰ ਸੌ ਸਤਾਈ ਆਈਪੀਸੀ ਤਹਿਤ ਮੁਕੱਦਮਾ ਦਰਜ ਕਰਿਆ, ਤਫਤੀਸ਼ ਜਾਰੀ ਹੈ।
ਸਰ, ਅੱਜ ਕੱਲ੍ਹ ਨੌਜਵਾਨ ਮੁੰਡੇ ਬਹੁਤ ਰਫ਼ਤਾਰ ਬਾਈਕ ਚਲਾਉਂਦੇ ਨੇ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਤਾਂ ਨਹੀਂ, ਸਲਾਹ ਹੀ ਦਿੱਤੀ ਜਾ ਸਕਦੀ, ਪਰ ਮਾਪਿਆਂ ਨੂੰ ਫਰਜ਼ ਬਣਦਾ ਬੱਚਿਆਂ ਨੂੰ ਸਮਝਾਇਆ ਜਾਵੇ ਕਿ ਐਚਆਰ ਢਾਬੇ ਲਾਗੇ ਐਕਸੀਡੈਂਟ ਹੋਇਆ ਮੋਟਰਸਾਈਕਲ ਤੇ ਸਕੂਟਰ ਦਾ।
ਜੀ।
ਵਰਿੰਦਰ ਕੁਮਾਰ ਦੀ ਡੈੱਡ ਬੋਡੀ ਸਾਡੇ ਜਾਣ ਤੋਂ ਪਹਿਲਾਂ ਹੀ ਇਹਨਾਂ ਨੇ ਜਮ੍ਹਾਂ ਕਰਵਾ ਦਿੱਤੀ ਸੀ ਸਿਵਲ ਹਸਪਤਾਲ BALACHOR. ਕੱਲ੍ਹ ਮਿਤੀ ਤੀਹ ਤਿੰਨ ਔਰ ਇਤਲਾਹ ਮਿਲੀ ਸੀ ਥਾਣੇ ਵੀ ਐਚਆਰ ਢਾਬੇ ਲਾਗੇ ਐਕਸੀਡੈਂਟ ਹੋਇਆ ਮੋਟਰਸਾਈਕਲ ਤੇ ਸਕੂਟਰ ਦਾ।
ਜੀ ਜੀ
ਏਐਸਆਈ ਰਿਸ਼ਪਾਲ ਸਿੰਘ ਮੌਕੇ ਤੇ ਗਏ ਸੀਗੇ। ਜ਼ਖਮੀ ਚੈਰੀਟੇਬਲ ਹਸਪਤਾਲ ਗੜੀ ਦਾਖਲ ਸੀਗੇ, ਅਨਫਿਟ ਸੀਗੇ, ਬਿਆਨ ਦੇਣ ਦੇ ਫਿੱਟ ਨਹੀਂ ਸੀਗੇ। ਫਿਰ ਰਾਤ ਜਿਹੜਾ ਮੌਕੇ ਤੇ ਇੰਜਰਡ ਸੀਗਾ ਮੁੰਡਾ, ਕੀ ਨਾਂ ਸੀ ਉਹਦਾ, ਵਰਿੰਦਰ ਕੁਮਾਰ, ਉਹਦੀ ਡੈੱਡ ਬੋਡੀ ਸਾਡੇ ਜਾਣ ਤੋਂ ਪਹਿਲਾਂ ਹੀ ਇਹਨਾਂ ਨੇ ਜਮ੍ਹਾਂ ਕਰਵਾ ਦਿੱਤੀ ਸੀ ਸਿਵਲ ਹਸਪਤਾਲ BALACHOR.
ਜੀ ਜੀ
ਤੇ ਅੱਜ ਫਿਰ ਉਹਦੀ ਕਾਰਵਾਈ ਕੀਤੀ ਹੈ ਜੀ, ਮੁਕੱਦਮਾ ਦਰਜ ਕਰਿਆ, ਮੁਕੱਦਮਾ ਨੰਬਰ ਅਠਾਰਾਂ ਅੰਡਰ ਸੈਕਸ਼ਨ ਦੋ ਸੌ ਉਨਾਸੀ, ਤਿੰਨ ਸੌ ਸੈਂਤੀ, ਚਾਰ ਸੌ ਸਤਾਈ, ਤਿੰਨ ਸੌ ਚਾਰ ਏ ਤੇ ਪੋਸਟਮਾਰਟਮ ਕਰਕੇ ਜਿਹੜੀ ਬੋਡੀ ਵਾਰਸਾਂ ਦੇ ਹਵਾਲੇ ਕੀਤੀ ਜਾਊਗੀ।
ਜੀ
ਜਿਹੜਾ ਅਕਿਊਜ਼ਡ ਹੈਗਾ, ਉਹਦੇ ਵੀ ਸੱਟਾਂ ਲੱਗੀਆਂ, ਉਹ ਪੀਜੀ ਦਾਖਲ ਹੈ।
ਜੀ
ਉਹਦਾ ਮਿਲ ਕੇ ਉਹਦੀ ਵਰਸ਼ਨ ਲਈ ਜਾਊਗੀ।
ਜੀ ਸਰ, ਸੂਤਰਾਂ ਮੁਤਾਬਕ ਪਤਾ ਚੱਲਿਆ ਕਿ ਜਿਹੜਾ ਐਕਟਿਵਾ ਸਵਾਰ ਸੀ, ਉਹਦੀ ਡਰਿੰਕ ਕੀਤੀ ਹੋਈ ਸੀ।
ਇਹਦੇ ਬਾਰੇ ਮੈਡੀਕਲ ਦੀ ਰਿਪੋਰਟ ਆਉਣੀ ਬਾਕੀ ਹੈ ਹਲੇ।
ਜੀ।
ਆਉਣ ਤੇ ਜਿਹੜੀ ਵੀ ਸ- ਗੱਲ ਹੋਈ ਸਾਹਮਣੇ ਦੱਸਾਂਗੇ।
ਜੀ ਜੀ sir.
ਹਮ।
Sir, F I R launch ਹੋ ਹੋ ਗਈ ਹੈ?
ਮੁਕੱਦਮਾ ਨੰਬਰ ਅਠਾਰਾਂ ਹੋ ਗਿਆ ਲਾਂਚ।
ਜੀ, ਕਿਹੜੀ ਕਿਹੜੀ ਧਾਰਾ ਲੱਗੀ ਸਰ?
ਦੋ ਸੌ ਉਨਾਸੀ, ਤਿੰਨ ਸੌ ਸੈਂਤੀ, ਤਿੰਨ ਸੌ ਅਠੱਤੀ, ਤਿੰਨ ਸੌ ਚਾਰ ਏ, ਚਾਰ ਸੌ ਸਤਾਈ ਆਈਪੀਸੀ ਤਹਿਤ ਮੁਕੱਦਮਾ ਦਰਜ ਕਰਿਆ, ਤਫਤੀਸ਼ ਜਾਰੀ ਹੈ।
ਸਰ, ਅੱਜ ਕੱਲ੍ਹ ਨੌਜਵਾਨ ਮੁੰਡੇ ਬਹੁਤ ਰਫ਼ਤਾਰ ਬਾਈਕ ਚਲਾਉਂਦੇ ਨੇ, ਉਹਨਾਂ ਵਾਸਤੇ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਤਾਂ ਨਹੀਂ, ਸਲਾਹ ਹੀ ਦਿੱਤੀ ਜਾ ਸਕਦੀ, ਪਰ ਮਾਪਿਆਂ ਨੂੰ ਫਰਜ਼ ਬਣਦਾ ਬੱਚਿਆਂ ਨੂੰ ਸਮਝਾਇਆ ਜਾਵੇ।
ਜੀ।